ਮਤਲਬ ਮਰੀਜ਼ ਹੀ ਮਰੀਜ਼ ਨੇ, ਡੋਨੇਸ਼ਨ ਦੇਣ ਵਾਲੇ ਡੋਨਰ ਹੈ ਨਹੀਂ। ਮੈਨੂੰ ਵੀ ਲੱਖਾਂ ਲੋਕ ਦੇਖਣ ਆਣਗੇ ਕਿਸੇ ਦਿਨ ਤੇ ਮੈਂ ਉਹ ਲੱਖਾਂ ਲੋਕਾਂ ਨੂੰ ਕਹਾਂਗਾ ਆਪਣੀ ਜੇਬ ਚੋਂ ਪੰਜ ਪੰਜ ਹਜ਼ਾਰ ਰੁਪਏ ਕੱਢੋ ਤੇ ਦਿਓ ਲੋਕਾਂ ਨੂੰ। ਮਾਇਆ ਤੋਂ ਵੱਡੀ ਸੇਵਾ ਕਿਸੇ ਦਾ ਔਖੇ ਸਮੇਂ ਸਾਥ ਦੇਣਾ, ਜਾਂ ਸ਼ੇਅਰ ਕਰੋ ਤਾਂ ਕਿ ਇਹ ਹੋਰ ਲੋਕ ਦੇਖਣ ਤੇ ਕਿਸੇ ਦਾ ਦਾਨ ਸਹੀ ਜਗ੍ਹਾ ਲੱਗ ਸਕੇ। ਇਸ ਤੋਂ ਵੱਡੀ ਕੋਈ ਸੇਵਾ ਨਹੀਂ। ਮੈਂ ਸੋਚ ਰਿਹਾ ਸੀਗਾ ਕਿ ਸੈਲੀਬ੍ਰਿਟੀ ਲੋਕ ਮੈਨੂੰ ਕਹਿੰਦੇ ਨੇ, ਪਰ ਮੈਂ ਸੈਲੀਬ੍ਰਿਟੀ ਕਿੱਥੇ ਆ ਯਾਰ? ਸੈਲੀਬ੍ਰਿਟੀ ਤਾਂ ਮੈਂ ਬਣਨਾ ਚਾਹਨਾ, ਕਿੱਦਾਂ ਬਣ ਸਕਦਾ? ਮੈਂ ਗਾਣੇ ਗਾਣੇ ਸ਼ੁਰੂ ਕਰਾਂ, ਫਿਲਮਾਂ ਕਰਨੀਆਂ ਸ਼ੁਰੂ ਕਰਾਂ, ਜਾਂ ਪਰਮਾਤਮਾ ਮੈਨੂੰ ਵੀ ਗਾਣੇ ਵੱਲ ਤੋਰੇ। ਕਿਉਂਕਿ ਨਾ ਮੈਂ ਜਦੋਂ ਦੇਖਦਾ ਇੱਕ ਆਰਟਿਸਟ ਨੂੰ ਦੇਖਣ ਦੇ ਲਈ ਲੱਖਾਂ ਕਰੋੜਾਂ ਰੁਪਏ ਦੀਆਂ ਟਿਕਟਾਂ, ਚਲੋ ਉਹਨਾਂ ਦੀ ਮਿਹਨਤ ਹੈ, ਮੈਂ ਕੋਈ ਉਹਨਾਂ ਤੇ ਕਿੰਤੂ ਪਰੰਤੂ ਨਹੀਂ ਕਰ ਰਿਹਾ, ਪਰ ਮਨ ਦੁਖਦਾ ਹੈ ਕਿ ਮੇਰੇ ਵੀ ਇੱਕ ਪੁਆਇੰਟ ਚਾਰ ਮਿਲੀਅਨ ਫਾਲੋਅਰ ਨੇ Instagram ਤੇ, ਪਰ ਮੈਨੂੰ ਮਿਲਣ ਵਾਸਤੇ ਦੇਖਿਓ ਕਿੰਨੇ ਕੁ ਬੰਦੇ ਬੈਠੇ ਨੇ। ਮੈਨੂੰ ਮਿਲਣ ਵਾਸਤੇ ਆ ਸਾਡੇ ਕੋਲ ਆ ਸਾਰੇ ਰੋਜ਼ ਵਾਲੇ ਬੰਦੇ ਨੇ, ਮਤਲਬ ਮਰੀਜ਼ ਹੀ ਮਰੀਜ਼ ਨੇ, ਡੋਨੇਸ਼ਨ ਦੇਣ ਵਾਲੇ ਡੋਨਰ ਹੈ ਨਹੀਂ। ਮੈਂ ਐਸਾ ਕੀ ਕਰਾਂ ਭਾਜੀ ਜਿਹਦੇ ਨਾਲ ਮੈਨੂੰ ਵੀ ਮਿਲਣ ਆਉਣ ਲੋਕ? ਸਾਨੂੰ ਤਾਂ ਮਿਲਣ ਦੀ ਕੋਈ ਟਿਕਟ ਵੀ ਹੈ ਨਹੀਂ, ਫ੍ਰੀ ਧੱਕੇ ਖਾਂਦੇ ਅਸੀਂ ਇੱਥੇ, ਔਰ ਤਿੰਨ ਸੌ ਪੈਂਹਠ ਦਿਨ ਖਾਂਦੇ ਆ। ਸ਼ਾਇਦ ਲੋਕ ਉਸ ਚੀਜ਼ ਦੀ ਕਦਰ ਘੱਟ ਕਰਦੇ ਨੇ ਜਿਹੜਾ ਆਸਾਨੀ ਨਾਲ ਮਿਲ ਜਾਂਦਾ। ਤੇ ਮੈਂ ਸੋਚ ਰਿਹਾ ਸੀਗਾ ਅੱਜ ਸ਼ਾਮ ਦਾ ਕਿ ਮੈਂ ਮਸ਼ਹੂਰ ਹੋਵਾਂ। ਚਲੋ ਐਸਾ ਮਸ਼ਹੂਰ ਤਾਂ ਨਹੀਂ ਮੈਂ ਹੋਣਾ ਚਾਹੁੰਦਾ। ਮੈਂ ਕੱਲ੍ਹ ਇੱਕ ਖਬਰ ਦੇਖ ਰਿਹਾ ਸੀਗਾ, ਇੱਕ ਆਰਟਿਸਟ ਨੇ, ਉਹਨਾਂ ਨੇ ਪਰਫਾਰਮ ਕੀਤਾ ਤੇ ਇੱਕ ਬੰਦੇ ਨੇ ਛੱਬੀ ਲੱਖ ਰੁਪਇਆ ਉਹਨਾਂ ਤੇ ਵਾਰਤਾ। ਮਤਲਬ ਮੇਰੀ ਦਿਲ ਨੂੰ ਬੜੀ ਖੁਸ਼ੀ ਹੋਈ ਕਿ ਕਿਆ ਅਰਨ ਕੀਤਾ ਉਸ ਆਰਟਿਸਟ ਨੇ, ਇਹ ਵੀ ਕਮਾਈ ਹੁੰਦੀ ਆ। ਪਰ ਮੈਂ ਜੈਲਸ ਇਸ ਚੀਜ਼ ਤੋਂ ਆ ਕਿ ਮੈਂ ਵੀ ਐਸਾ ਕੀ ਕਰਾਂ ਕਿ ਮੇਰੇ ਉੱਤੇ ਵੀ ਛੱਬੀ ਲੱਖ ਰੁਪਇਆ ਕੋਈ ਵਾਰਨ ਆਵੇ ਤੇ ਮੈਂ ਉਹ ਆਪਣੇ ਤੇ ਵਾਰਨ ਦੀ ਬਜਾਏ ਕਹਾਂ ਇਹਨਾਂ ਤੇ ਵਾਰ ਦੋ। ਮੈਂ ਜੈਲਸ ਨਹੀਂ ਹੈਗਾ ਕਿਸੇ ਤੋਂ, ਇਹ ਮਹਾਰਾਜ ਦੀ ਕਿਰਪਾ ਯਾਰ। ਦੇਖੋ ਪੈਸਾ ਤੁਹਾਡਾ, ਪੈਸਾ ਕਿਸੇ ਦਾ, ਉਹ ਭਾਵੇਂ ਅੱਗ ਲਾਵੇ, ਭਾਵੇਂ ਪਾੜੇ, ਭਾਵੇਂ ਕਿਸੇ ਨੂੰ ਦਵੇ, ਜੋ ਮਰਜ਼ੀ ਕਰੇ। ਪਰ ਮੈਂ ਇਹਨਾਂ ਲੋਕਾਂ ਦਾ ਕੀ ਕਰਾਂ ਜਿਹੜੇ ਇੱਥੇ ਰੋਜ਼ ਇੱਕ ਉਮੀਦ ਦੇ ਵਿੱਚ ਹੈਲਪ ਲਈ ਆਏ ਹੋਏ ਨੇ ਸਾਡੇ ਕੋਲ। ਆਹ ਬਾਈ ਜੀ ਦਾ ਜਵਾਨ ਮੁੰਡਾ ਪੀਜੀਆਈ ਚੰਡੀਗੜ੍ਹ ਦੇ ਵਿੱਚ ਐਡਮਿਟ ਸੀਗਾ। ਇੱਕ ਆ ਵਿਚਾਰੀ ਵੀਲ ਚੇਅਰ ਤੇ ਭੈਣ ਆਪਣੀ ਮਾਂ ਲਈ ਆਈ ਹੋਈ ਹੈ ਜਿਹੜੀ ਪੈਰਾਂ ਤੇ ਤੁਰ ਸਕਦੀ ਹੈ। ਹੁਣ ਇਹਨਾਂ ਦੇ ਉੱਤੇ ਕੋਈ ਆ ਕੇ ਛੱਬੀ ਸੌ ਰੁਪਏ ਵੀ ਵਾਰ ਦੇਵੇ ਤਾਂ ਮੈਨੂੰ ਲੱਗਦਾ ਕਿ ਬੜਾ ਭਲਾ ਹੋ ਜਾਊਗਾ। ਇੱਕ ਸੱਚ ਮੈਂ ਅੱਜ ਥੋੜੇ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀਗੀ ਕਿ ਡਾਕਟਰਾਂ ਦੀ ਅਸਲ ਸੱਚਾਈ। ਅੱਜ ਮੈਂ ਤੁਹਾਨੂੰ ਇੱਕ ਹੋਰ ਡਾਕਟਰਾਂ ਦੀ ਅਸਲ ਸੱਚਾਈ ਦੱਸੂੰਗਾ। ਇੱਕ ਉਹ ਡਾਕਟਰ ਹੈ, ਉਹ ਬੱਚੀ ਨੂੰ ਬੁਲਾਇਓ ਬੇਟਾ ਜਿਹਦੀ ਬਾਂਹ ਟੁੱਟੀ ਹੋਈ ਸੀ। ਬੜੀ ਵੀਡੀਓ ਤੁਸੀਂ ਵਾਇਰਲ ਕੀਤੀ ਜਦੋਂ ਵੀ ਮੈਂ ਕਿਸੇ ਡਾਕਟਰ ਦਾ ਕੋਈ ਪਰਦਾ ਫਾਸ਼ ਕਰਦਾ ਵਾਂ, ਪਰ ਜਦੋਂ ਮੈਂ ਚੰਗੇ ਡਾਕਟਰ ਨੂੰ ਐਪਰੀਸ਼ੀਏਟ ਕਰਦਾ, ਉਹ ਵੀਡੀਓ ਕਿਉਂ ਨਹੀਂ ਸ਼ੇਅਰ ਕਰਦੇ ਤੁਸੀਂ? ਉਹ ਵੀਡੀਓ ਨੂੰ ਵੀ ਸ਼ੇਅਰ ਕਰਿਆ ਕਰੋ, ਕਿਉਂਕਿ ਜਿਹੜੀਆਂ ਇਦਾਂ ਦੀ ਵੀਡੀਓਜ਼ ਨੇ ਨਾ, ਇਹ ਮੇਰੇ ਕੋਲ ਇੱਕੋ ਹੀ ਹੱਲ ਹੈ ਉਹਨਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦਾ। ਤੁਸੀਂ ਦੇਖੋ ਆ ਛੋਟੀ ਜਿਹੀ ਬੱਚੀ ਆ ਜਿਹੜੀ ਮੇਰੇ ਕੋਲ ਆਈ ਹੈ ਅਸ਼ਟਮੀ ਵਾਲੇ ਦਿਨ। ਅਸੀਂ ਸਾਰਿਆਂ ਨੇ ਘਰੇ ਅਸ਼ਟਮੀ ਰੱਖੀ, ਮਹਾਮਾਈ ਦੇ ਵਰਤ ਰੱਖਣ ਤੋਂ ਬਾਅਦ ਅਸੀਂ ਅਸ਼ਟਮੀ ਰੱਖਦੇ ਹਾਂ। ਤੁਸੀਂ ਦੇਖੋ ਆਹ ਬੱਚੀ ਵਿਚਾਰੀ ਦੇ ਬਾਂਹ ਟੁੱਟ ਗਈ ਸੀ, ਇਲਾਜ ਕਰਾਉਣ ਜੋਗੇ ਪੈਸੇ ਨਹੀਂ ਸੀ, ਡਾਕਟਰ ਨੇ ਪੱਚੀ ਸੌ ਰੁਪਏ ਮੰਗ ਲਿਆ ਤੇ ਅਸੀਂ ਡਾਕਟਰ ਬਾਲੀ ਕੋਲ ਭੇਜਿਆ, ਡਾਕਟਰ ਉਮੇਰ ਨੇ, ਉਹਨਾਂ ਨੇ ਕਾਰਡ ਦੇਖ ਕੇ ਬੱਚੀ ਦਾ ਫ੍ਰੀ ਇਲਾਜ ਕਰਤਾ, ਕੋਈ ਪੈਸਾ ਨਹੀਂ ਲਿੱਤਾ। ਐਦਾਂ ਦੇ ਵੀ ਡਾਕਟਰਸ ਹੈਗੇ ਨੇ। ਤੁਸੀਂ ਕਾਹਦੇ ਲਈ ਆਏ ਹੋ ਭੈਣੇ? ਤੁਸੀਂ ਪਹਿਲਾਂ ਵੀ ਆਏ ਹੋ ਮੇਰੇ ਕੱਲ, ਪਹਿਲਾਂ ਕਦੇ ਲਈ ਆਏ ਸੀ?
ਅਹ ਵੀਰੇ, ਮੇਰੀ ਮੰਮੀ ਦੇ ਨਾ ਜਿਹੜੀ ਪਿੱਤੇ ਦੀ ਨਾੜੀ ਆ, ਜਿਹੜੀ ਖਾਣ ਵਾਲੀ ਨਾੜੀ ਆ, ਉਹਦੇ ਵਿੱਚ ਨਾ ਪੱਥਰੀ ਆ ਤੇ ਮੇਰੀ ਮੰਮੀ ਦੀ।
ਕਿਹਦੇ? ਤੇ ਤੁਹਾਡੀ ਮੰਮੀ ਹੈ? ਹੋਰ ਕੌਣ ਕੌਣ ਹੈ ਤੁਹਾਡੇ ਨਾਲ?
ਹਾਂਜੀ।
ਰੋਵੋ ਨਾ, ਆਪਾਂ ਗੱਲ ਕਰਾਂਗੇ, ਕਿਉਂ ਘਬਰਾਉਂਦੇ ਹੋ ਤੁਸੀਂ? ਤੁਹਾਡੀ ਮਦਦ ਹੋਏਗੀ। ਤੁਹਾਨੂੰ ਕੀ ਦਿੱਕਤ ਹੈ? ਕੋਈ ਗੱਲ ਨਹੀਂ, ਤੁਸੀਂ ਰੋਵੋ ਨਾ, ਕੋਈ ਗੱਲ ਨਾਲ ਕੌਣ ਆਇਆ ਹੋਰ ਤੁਹਾਡੇ?
ਪੈਰਾਲਾਈਜ਼। ਆਹੋ, ਤਾਂ ਸਾਡੇ ਨਾਲ ਆਟੋ ਵਾਲਾ ਮੁੰਡਾ ਹੀ ਆ।
ਅੱਛਾ, ਆਟੋ ਵਾਲਾ ਮੁੰਡਾ।
ਮੇਰੇ ਦੋ ਭਤੀਜੇ ਆ ਜੋ ਛੋਟੇ ਛੋਟੇ, ਜੋ ਮੈਂ ਤੇ ਮੇਰੀ ਮੰਮੀ ਸਾਂਭਦੇ ਉਹਨਾਂ ਨੂੰ।
ਅੱਛਾ, ਕਿੱਥੇ ਭਰਾ ਕਿੱਥੇ ਗਿਆ ਤੁਹਾਡਾ?
ਭਰਾ ਨਹੀਂ ਪੁੱਛਦੇ ਕਿ ਉਹ ਆਪਣਾ ਹੀ ਨਸ਼ਿਆਂ 'ਚ ਫਸੇ ਹੋਏ ਆ।
ਅੱਛਾ, ਹੁਣ ਘਰ ਘਰ ਦਾ ਕਮਾਈ ਦਾ ਸਾਧਨ ਕੀ ਫਿਰ ਤੁਹਾਡਾ?
ਬਸ ਏਦਾਂ ਹੀ ਆ ਭਾਜੀ।
ਹੁਣ ਕਦ ਲਈ ਆਏ ਹੋ ਅੱਜ ਇੱਥੇ?
ਆ ਮੈਂ ਮੰਮੀ ਦੇ ਆਪਰੇਸ਼ਨ ਲਈ ਆਈ ਕਿਉਂਕਿ ਡਾਕਟਰ ਕਹਿੰਦਾ ਕਿ ਇਹਨਾਂ ਦਾ ਆਪਰੇਸ਼ਨ ਵੀ।
ਕਿੰਨੇ ਪੈਸੇ ਮੰਗਦਾ ਡਾਕਟਰ?
ਮੈਨੂੰ ਇੰਨਾ ਪਤਾ ਨਹੀਂ, ਪੈਸਿਆਂ ਦਾ ਨਹੀਂ ਅਜੇ ਪਤਾ ਹੈਗਾ, ਸਿਰਫ ਇਹਨਾਂ ਦੀ ਉਹ ਕਰਾਈ ਹੈ ਕਿਉਂਕਿ ਪੈਸਿਆਂ ਦਾ ਬਹੁਤ ਕੋਸ਼ਿਸ਼ ਕੀਤੀ ਪਰ ਨਹੀਂ ਹੋ ਪਾਈ।
ਤੇ ਘਰੇ ਕਮਾਈ ਦਾ ਸਾਧਨ ਕੀ ਫਿਰ?
ਕੋਈ ਨਹੀਂ ਕਮ ਕਮਾਉਂਦਾ, ਨਾ ਮੈਂ ਕਮਾਉਂਦੀ, ਬਸ ਹੈਲਪ ਤੌਰ ਤੇ ਹੀ ਘਰ ਚੱਲਦਾ।
ਵਾਹਿਗੁਰੂ, ਕੋਈ ਗੱਲ ਨੀ। ਤੁਸੀਂ ਕੀ ਕੰਮ ਕਰਦੇ ਹੋ?
ਮੈਂ ਕੁਛ ਨਹੀਂ ਕਰਦੀ।
ਕੋਈ ਨਹੀਂ, ਤੁਸੀਂ ਘਬਰਾਓ ਨਾ। ਤੁਹਾਡਾ ਕਾਹਦਾ ਆਪਰੇਸ਼ਨ ਹੈ ਤੁਹਾਡੀ? ਆਂਟੀ ਆ ਜਾਓ, ਆ ਜਾਓ, ਆ ਜਾਓ। ਤੁਹਾਡੇ ਨਾਲ ਹੋਰ ਕੌਣ ਆਇਆ ਤੁਹਾਡੇ ਦੋਨਾਂ ਨਾਲ? ਕੋਈ ਨਹੀਂ ਮਾਤਾ ਜੀ, ਆ ਜਾਓ ਤੁਸੀਂ, ਆ ਜਾਓ, ਆਰਾਮ ਨਾਲ ਆ ਜਾਓ, ਆ ਜਾਓ। ਬੇਟਾ ਲੈ ਕੇ ਆਓ ਭੈਣ ਨੂੰ ਇੱਥੇ ਲੈ ਕੇ ਆਓ ਅੱਗੇ, ਆ ਜਾਓ, ਆ ਜਾਓ। ਬੜੀ ਕਰਮਾਂ ਵਾਲੇ ਹੋ ਤੁਸੀਂ, ਏਦਾਂ ਦੀ ਧੀ ਮਿਲੀ ਜਿਹੜੀ ਵਿਚਾਰੀ ਆਪ ਨਹੀਂ ਤੁਰ ਸਕਦੀ ਤੇ ਤੁਹਾਨੂੰ ਲੈ ਕੇ ਆਈ ਹੋਈ ਹੈ। ਇੱਥੇ ਬੈਠੋ, ਆ ਕੁਰਸੀ ਲੈ ਲਓ। ਇੱਧਰ ਆ ਜਾਓ ਆਂਟੀ, ਇੱਥੇ ਆ ਜਾਓ, ਆ ਇੱਥੇ ਆ ਜਾਓ, ਆ ਬੈਠੋ, ਇੱਥੇ ਆ ਜਾਓ। ਇਹਨਾਂ ਦਾ ਦੇਖ ਲਿਓ ਜੋ ਹੈਗਾ ਕਰਾ ਦਿਓ ਵੀਰੇ, ਕੀ ਹੈਗਾ ਇਹਨਾਂ ਦਾ ਕਰਾ ਦਿਓ। ਅਰੇ ਤੁਹਾਡੀ ਦਵਾਈ ਇੱਥੋਂ ਹੀ ਚੱਲਦੀ ਹੈ? ਤੁਹਾਨੂੰ ਗਠੀਆ?
ਹਾਂਜੀ।
ਕਦੋਂ ਤੋਂ ਦਵਾਈ ਚੱਲ ਰਹੀ ਇਹਨਾਂ ਦੀ ਇੱਥੋਂ?
ਸਾਲ ਸਾਲ
ਅੱਛਾ, ਇੱਕ ਸਾਲ ਤੋਂ। ਤੁਹਾਨੂੰ ਫਰਕ ਪੈ ਰਿਹਾ ਕੋਈ ਕਿ ਨਹੀਂ?
ਮੈਨੂੰ ਵੀਰੇ ਮੈਂ ਹੁਣ ਥੋੜਾ ਚਿਰ ਹੋ ਗਿਆ ਦਵਾਈ ਹਜੇ ਲੈਣ ਨਹੀਂ ਆਈ ਦੁਬਾਰਾ।
ਦਵਾਈ ਕਿਉਂ ਨੀ ਲੈਣ ਆਏ?
ਅਹ ਬਸ ਥੋੜਾ ਜਿਹਾ ਏਦਾਂ ਹੀ ਆਉਣ ਦਾ ਹੋ ਜਾਂਦਾ ਦਵਾਈ ਨਾਲ, ਥੋੜੀ ਜਿਹੀ ਜ਼ਿਆਦਾ ਦਵਾਈ ਖਾਈ ਜਾਂਦੇ ਫਿਰ ਥੋੜੀ ਪ੍ਰੋਬਲਮ ਹੋ।
ਇਹ ਇਹ ਨਾ ਬਿਮਾਰੀ ਤੁਹਾਡੀ ਟੈਨਸ਼ਨ ਨਾ ਲੈਣ ਨਾਲ ਠੀਕ ਹੋਣੀ ਹੈ। ਜਿੰਨਾ ਮਰਜ਼ੀ ਬੋਝ ਪਾਈ ਚੱਲੋ, ਏਦਾਂ ਟੈਨਸ਼ਨ ਠੀਕ ਤੁਹਾਡੀ ਬਿਮਾਰੀ ਠੀਕ ਨਹੀਂ ਹੋਣੀ। ਕਰਾ ਲਓ ਤੁਸੀਂ, ਠੀਕ ਹੈ। ਯਾਰ ਕਿੱਡਾ ਔਖਾ ਹੈ ਯਾਰ ਆ ਕੁਝ ਕਰਨਾ ਨਾ, ਕਿੱਡਾ ਔਖਾ ਹੈ ਮਹਿਸੂਸ ਕਰਨਾ ਕਿ ਕਿਵੇਂ ਇਹ ਲੋਕ ਮੈਨੂੰ ਕਹਿੰਦੇ ਨੇ ਯਾਰ ਤੂੰ ਇਹਨਾਂ ਦੇ ਹੰਝੂ ਵੇਚਦਾ। ਯਾਰ ਮੈਨੂੰ ਮੈਨੂੰ ਐ ਲੱਗਦਾ ਕਿ ਯਾਰ ਮੈਨੂੰ ਮਸ਼ਹੂਰ ਕਰੋ ਯਾਰ ਹੋਰ ਜ਼ਿਆਦਾ। ਮੈਂ ਵੀ ਦਿਲਜੀਤ ਦੋਸਾਂਝ ਵਾਂਗੂ ਫੇਮਸ ਹੋਣਾ ਚਾਹੁੰਦਾ। ਮੈਨੂੰ ਵੀ ਲੱਖਾਂ ਲੋਕ ਦੇਖਣ ਆਣਗੇ ਕਿਸੇ ਦਿਨ, ਤੇ ਮੈਂ ਉਹ ਲੱਖਾਂ ਲੋਕਾਂ ਨੂੰ ਕਹਾਂਗਾ ਆਪਣੀ ਜੇਬ ਚੋਂ ਪੰਜ ਪੰਜ ਹਜ਼ਾਰ ਰੁਪਏ ਕੱਢੋ ਤੇ ਦੋ ਲੋਕਾਂ ਨੂੰ। ਜੇ ਮੈਨੂੰ ਦਸ ਹਜ਼ਾਰ ਬੰਦਾ ਦੇਖਣ ਆਏਗਾ ਤੇ ਦਸ ਹਜ਼ਾਰ ਇੰਟੂ ਪੰਜ ਸੌ ਰੁਪਏ ਵੀ ਟਿਕਟ ਹੋਵੇ, ਕਿੰਨਾ ਹੋ ਗਿਆ? ਦਸ ਹਜ਼ਾਰ ਇੰਟੂ ਪੰਜ ਸੌ। ਸਾਰੇ ਹੀ ਮੈਥ ਚ ਫੇਲ ਹੋ ਤੁਸੀਂ। ਦੱਸੋ ਦਸ ਹਜ਼ਾਰ ਇੰਟੂ ਪੰਜ ਸੌ ਕਿੰਨਾ ਹੋ ਗਿਆ? ਉਹ ਅੱਜ ਕੱਲ ਬੜਾ ਚੱਲ ਰਿਹਾ ਨਾ ਕਿ ਜਿਹੜਾ ਬੰਦਾ ਕਮੈਂਟ ਕਰੇਗਾ, ਮੈਂ ਇੱਕ ਰੀਲ ਦੇਖੀ, ਉਹਦੇ ਉੱਪਰ ਮਤਲਬ ਸਾਰੇ ਚਲੋ ਸੋਸ਼ਲ ਮੀਡੀਆ ਪੰਜਾਹ ਲੱਖ ਰੁਪਇਆ। ਦੇਖੋ ਵਿਚਾਰੇ ਇੰਨੇ ਮਾੜੇ ਨੇ, ਇਹਨਾਂ ਨੇ ਕਿੱਥੋਂ ਨੋਟ ਸਾਂਭਣੇ ਨੇ ਐਨਜੀਓ ਚੋਂ ਕਿ ਜਿਹਨਾਂ ਨੂੰ ਦਸ ਹਜ਼ਾਰ ਪਲੱਸ ਪੰਜ ਸੌ ਕਰਨ ਲਈ ਵੀ ਕੈਲਕੂਲੇਟਰ ਖੋਲਣਾ ਪਿਆ। ਕਿੰਨੀ ਸੌਖੀ ਅੰਗਰੇਜ਼ੀ ਸੀ, ਮੈਨੂੰ ਪਤਾ ਸੀ, ਮੈਂ ਤਾਂ ਤੁਹਾਡੀ ਚੈੱਕ ਕਰ ਰਿਹਾ ਸੀ। ਮੈਂ ਵੀਡੀਓ ਦੇਖ ਰਿਹਾ ਸੀਗਾ ਇੱਕ Instagram ਤੇ कि जो हमारी रील के नीचे कमेंट करेगा और जीरो लाइक होगा उस पर तो हम आपको आईफोन गिफ्ट देंगे। ਉਸ ਦੇ ਥੱਲੇ ਕਮੈਂਟ ਪਤਾ ਕਿੰਨੇ ਸੀ? ਇੱਕ ਮਿਲੀਅਨ, ਦਸ ਲੱਖ ਕਮੈਂਟ। ਮਤਲਬ ਦਸ ਲੱਖ ਲੋਕਾਂ ਨੇ ਇਸ ਉਮੀਦ ਦੇ ਵਿੱਚ ਕਮੈਂਟ ਕਰਤਾ ਕਿ ਸਾਨੂੰ ਆਈਫੋਨ ਮਿਲੇਗਾ। ਜੇ ਮੈਂ ਕਹਾਂ ਇਸ ਵੀਡੀਓ ਥੱਲੇ ਦਸ ਦਸ ਲੱਖ ਕਮੈਂਟ ਕਰੋ ਤੇ ਤੁਹਾਨੂੰ ਦੁਆਵਾਂ ਮਿਲਣਗੀਆਂ, ਤਾਂ ਕਿਸੇ ਨੇ ਨਹੀਂ ਕਰਨਾ। ਇਹ ਦਸ ਲੱਖ ਤਾਂ ਵੀਡੀਓ ਦੇਖਣੀ ਵੀ ਨਹੀਂ ਕਿਸੇ ਨੇ। ਪਰ ਚਲੋ ਜਿੰਨੇ ਕੁ ਵੀ ਮਰੀਜ਼ ਨੇ, ਮੈਂ ਇਹੀ ਬੇਨਤੀ ਕਰਨਾ ਚਾਹੁੰਦਾ, ਬੜੇ ਦੁੱਖ ਨੇ, ਆ ਮਾਤਾ ਦਾ ਦੁੱਖ ਹੈ, ਇੱਥੇ ਕੱਲੇ ਕੱਲੇ ਮਰੀਜ਼ ਨੂੰ ਸੁਣਨਾ। ਬੇਟਾ, ਉਹਨਾਂ ਨੇ ਭੇਜੀਓ ਜਿਨ੍ਹਾਂ ਦੇ ਬੱਚੇ ਨੇ ਸੁਸਾਈਡ ਕੀਤਾ ਸੀ। ਇੱਕ ਪੇਸ਼ੈਂਟ ਆਇਆ ਹੋਇਆ, ਉਹ ਜਵਾਨ ਮੁੰਡਾ ਸੁਸਾਈਡ ਕਰ ਲਿਆ ਉਹਨੇ, ਫੰਦਾ ਲਾ ਲਿਆ ਗਲੇ ਦੇ ਵਿੱਚ, ਕਿਉਂਕਿ ਉਹਨੂੰ ਡੇਢ ਲੱਖ ਰੁਪਏ ਦੁਕਾਨ ਚੋਂ ਘਾਟਾ ਹੋ ਗਿਆ। ਇਹਨਾਂ ਦੀ ਹੈਲਪ ਚੱਲ ਰਹੀ ਹੈ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਸਦਕੇ ਪੀਜੀਆਈ ਚੰਡੀਗੜ੍ਹ ਦੇ ਵਿੱਚ। ਪਿਛਲੇ ਵੀਹ ਦਿਨ ਤੋਂ ਇਹ ਪੇਸ਼ੈਂਟ ਐਡਮਿਟ ਆ ਉੱਥੇ, ਤੇ ਹੁਣ ਵੀ ਪੇਸ਼ੈਂਟ, ਹੁਣ ਪੇਸ਼ੈਂਟ ਦੀ ਛੁੱਟੀ ਹੋ ਗਈ ਨਾ?
ਹਾਂਜੀ, ਰੈਫਰ ਕੀਤੇ ਹੋਏ, ਘਰੇ ਹੈਗਾ।
ਬੈਠੋ ਬੈਠੋ। ਕਿੰਨੇ ਦਿਨ ਐਡਮਿਟ ਰਹੇ ਹੋ ਅੰਕਲ ਤੁਸੀਂ ਪੀਜੀਆਈ?
ਅਠਾਰਾਂ ਉੱਨੀ ਦਿਨ ਸੀਗੇ।
ਤੇ ਤੁਹਾਡਾ ਕੋਈ ਆਪ ਦਾ ਪੈਸਾ ਲੱਗਿਆ ਉੱਥੇ?
ਥੋੜੇ ਬਹੁਤੇ ਲੱਗੇ।
ਕਿੰਨੇ ਕੁ ਲੱਗੇ?
ਜੋ ਵੀ ਲੱਗਿਆ ਹੋਇਆ।
ਦਵਾਈ ਦੂਈ ਤੁਹਾਨੂੰ ਸਾਰੀ ਫ੍ਰੀ ਮਿਲੀ ਉੱਥੋਂ?
ਹਾਂਜੀ ਹਾਂਜੀ, ਆਯੁਸ਼ਮਾਨ ਤੇ।
ਅਠਾਰਾਂ ਵੀਹ ਦਿਨ ਇਹਨਾਂ ਦੀ ਦਵਾਈ ਚੱਲੀ, ਜਿਹੜੀ ਦਵਾਈ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਇੱਥੋਂ ਲੋਕਾਂ ਨੇ ਜਿਹੜੀ ਡੋਨੇਸ਼ਨ ਲੈ ਕੇ ਦਿੱਤੀ। ਇਹ ਬਾਈ ਜੀ ਇਹਨਾਂ ਦੇ ਨਾਲ, ਇਹਨਾਂ ਦੀ ਬੜੀ ਵਧੀਆ ਗੱਲ ਹੈ ਲੋਕਾਂ ਦੀ ਕਿ ਚਲੋ ਬਿਨਾਂ ਰਿਸ਼ਤੇਦਾਰ ਹੋਏ ਇੱਕ ਸਾਥੀ, ਸਤਸੰਗੀ ਸਾਥੀ ਨੇ, ਇਹ ਦੋਨੋਂ ਇਕੱਠੇ ਚਰਚ 'ਚ ਜਾਂਦੇ ਨੇ ਤੇ ਇੱਕ ਸਤਸੰਗੀ ਨੇ। ਮਤਲਬ ਮੈਨੂੰ ਲ- ਵਧੀਆ ਲੱਗਦਾ ਜਦੋਂ ਕੋਈ ਇੱਕ ਡੇਰੇ ਦਾ ਕੋਈ ਇਹ ਫਾਇਦਾ ਹੁੰਦਾ ਕਿ ਡੇਰੇ ਦੇ ਨਾਲ ਜੁੜ ਕੇ ਚਲੋ ਇੱਕ ਆਪਸ 'ਚ ਦੁੱਖ ਸ਼ੇਅਰ ਹੁੰਦੇ ਨੇ ਤੇ ਬੰਦਾ ਹਿੰਮਤ ਕਰਕੇ ਅੱਗੇ ਹੁੰਦਾ। ਇਹ ਵੀ ਬਿਨਾਂ ਰਿਸ਼ਤੇਦਾਰ ਤੋਂ।
ਉੱਥੇ ਵੀ ਗਏ ਸੀ ਨਾਲ, ਉੱਥੇ ਵੀ ਗਏ ਸੀ ਚੰਡੀਗੜ੍ਹ।
ਤੁਹਾਨੂੰ ਕੀ ਭਾਜੀ ਪਈ ਇਹਨਾਂ ਦੇ ਨਾਲ ਜਾਣ ਦੀ?
ਭਾਜੀ, ਬਸ ਇੱਕ ਇਨਸਾਨੀਅਤ ਦੇ ਨਾਤੇ ਜੀ। ਮੈਂ ਇੱਥੇ ਵੀ ਇਹਨਾਂ ਦੇ ਨਾਲ ਸੀ ਡੀਐਮਸੀ, ਮੈਂ ਦੋ ਰਾਤਾਂ ਰਿਹਾ ਤੇ ਫਿਰ ਮੈਨੂੰ ਜਦੋਂ ਉਹ ਡੀਐਮਸੀ ਵਾਲਿਆਂ ਨੇ ਇਲਾਜ ਬੰਦ ਕਰਤਾ ਲਾਸਟ ਤੇ, ਮੈਨੂੰ ਪਤਾ ਵੀ ਇਹ ਰੋ ਰਹੇ ਸੀ ਇੱਕ ਟਾਈਮ, ਕਹਿੰਦੇ ਵੀ ਹੁਣ ਮੈਂ ਕੀ ਕਰਾਂ। ਤੇ ਫਿਰ ਕੀ ਸੀਗਾ, ਡੀਐਮਸੀ ਵਾਲੇ ਕਹਿੰਦੇ ਸੀ ਵੀ ਤੁਸੀਂ ਪੇਮੈਂਟ ਲੈ ਕੇ ਆਓ ਤਾਂ ਇਲਾਜ ਹੋਊਗਾ। ਸਾਰਾ ਦਿਨ ਸ਼ਾਮ ਤੱਕ ਇਲਾਜ ਬੰਦ ਰਿਹਾ। ਫਿਰ ਉਸੇ ਸ਼ਾਮ ਨੂੰ ਤੁਸੀਂ ਦਸ ਹਜ਼ਾਰ ਰੁਪਏ ਦੀ ਹੈਲਪ ਦਿੱਤੀ ਸੀ ਤੇ ਫਿਰ ਉਹ ਟ੍ਰੀਟਮੈਂਟ ਹੋਣ ਤੋਂ ਬਾਅਦ ਕਹਿੰਦੇ ਮੇਰਾ ਕੋਈ ਹੱਲ। ਫਿਰ ਮੈਂ ਤੁਹਾਡੇ ਕੋਲ ਆਇਆ ਸੀ ਸਾਰੇ ਇਹਨਾਂ ਨੂੰ ਲੈ ਕੇ ਤੇ ਤੁਸੀਂ ਹੈਲਪ ਕੀਤੀ, ਇਹਨਾਂ ਨੂੰ ਪੀਜੀਆਈ ਰੈਫਰ ਕਰਵਾਇਆ। ਫਿਰ ਮਾਰਨਿੰਗ ਐਂਬੂਲੈਂਸ ਵੀ ਹੋਈ। ਐਂਬੂਲੈਂਸ ਦੇ ਨਾਲ ਮੈਂ ਖੁਦ ਜਾ ਕੇ ਉੱਥੇ ਦੋ ਦਿਨ ਜੋ ਉਹਨਾਂ ਦਾ ਸਾਰਾ ਫਾਈਲ ਦਾ ਸਾਰਾ ਕੁਝ ਸੀ, ਮੈਂ ਐਡਮਿਟ ਤੱਕ ਇਹਨਾਂ ਦੇ ਬੇਟੇ ਨੂੰ ਕਰਵਾ ਕੇ ਆਇਆ ਸੀਗਾ ਜੀ।
ਕੀ ਸ਼ੁਭ ਨਾਮ ਤੁਹਾਡਾ?
ਮੇਰਾ ਨਾਮ ਮਨੀ ਵਰਮਾ ਜੀ।
ਵਾਹ ਯਾਰ, ਮਨੀ ਵਰਮਾ ਵਰਗੇ ਬੰਦੇ ਹੋਣੇ ਚਾਹੀਦੇ ਨੇ ਯਾਰ, ਜਿਹੜੇ ਬਿਨਾਂ ਰਿਸ਼ਤੇਦਾਰੀ ਤੋਂ ਇਹ ਬੰਦੇ ਦਾ ਸਾਥ ਦੇ ਰਹੇ ਨੇ ਨਾ ਇਸ ਟਾਈਮ। ਇਹ ਪੈਸਿਆਂ ਤੋਂ ਵੀ ਵੱਡੀ ਸੇਵਾ ਹੈ, ਮਾਇਆ ਤੋਂ ਵੱਡੀ ਸੇਵਾ ਕਿਸੇ ਦਾ ਔਖੇ ਸਮੇਂ ਸਾਥ ਦੇਣਾ। ਤੇ ਸਾਡੇ ਕੋਲ ਬੜੇ ਮਰੀਜ਼ ਨੇ, ਤੁਸੀਂ ਦੇਖੋ ਜਿੰਨੇ ਮਰੀਜ਼ ਨੇ, ਹਰ ਬੰਦਾ ਇੱਕ ਉਮੀਦ ਦੇ ਵਿੱਚ ਸਾਡੇ ਕੋਲ ਆਇਆ ਹੋਇਆ ਹੈ ਕਿ ਸਾਡੀ ਹੈਲਪ ਹੋਏਗੀ, ਸਾਡੀ ਹੈਲਪ ਹੋਏਗੀ। ਪਰ ਸਾਨੂੰ ਸਾਰਿਆਂ ਨੂੰ ਉਮੀਦ ਤੁਹਾਡੇ ਸਾਰਿਆਂ ਕੋਲੋਂ ਹੈ। ਆ ਕੁਰਸੀਆਂ ਖਾਲੀਆਂ ਸ਼ੋਭਾ ਸ਼ੋਭਾ ਨਹੀਂ ਦਿੰਦੀਆਂ। ਆਓ ਇੱਥੇ ਆ ਕੇ ਬੈਠਿਆ ਕਰੋ। ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ ਟਾਈਮ ਕੱਢ ਕੇ ਆਇਆ ਕਰੋ ਭਾਈ। ਮੇਰੇ ਨਾਲ ਫੋਟੋ ਨਾ ਕਰਾ ਕੇ ਜਾਇਆ ਕਰੋ ਬੇਸ਼ੱਕ, ਪਰ ਇਹਨਾਂ ਦੀ ਸੌ, ਪੰਜਾਹ, ਪੰਜ ਸੌ ਰੁਪਏ ਦੀ ਹੈਲਪ ਕਰਕੇ ਜ਼ਰੂਰ ਹੈਲਪ ਕਰਿਆ ਕਰੋ। ਜੇ ਇਹ ਵੀ ਨਹੀਂ ਕਰ ਸਕਦੇ ਤਾਂ ਘਰ ਬੈਠੇ ਸਰਬੱਤ ਦੇ ਭਲੇ ਦੀ ਅਰਦਾਸ ਕਰਿਆ ਕਰੋ। ਇਸ ਵੀਡੀਓ ਨੂੰ ਲਾਈਕ ਕਰੋ ਤਾਂ ਇਹ ਹੋਰ ਦੁਨੀਆ ਤੱਕ ਪਹੁੰਚੇ, ਕਮੈਂਟ ਕਰੋ ਤਾਂ ਕਿਸੇ ਦਾਨੀ ਸੱਜਣ ਤੱਕ ਪਹੁੰਚੇ, ਜਾਂ ਸ਼ੇਅਰ ਕਰੋ ਤਾਂ ਕਿ ਇਹ ਹੋਰ ਲੋਕ ਦੇਖਣ ਤੇ ਕਿਸੇ ਦਾ ਦਾਨ ਸਹੀ ਜਗ੍ਹਾ ਲੱਗ ਸਕੇ। ਇਸ ਤੋਂ ਵੱਡੀ ਕੋਈ ਸੇਵਾ ਨਹੀਂ। ਬਹੁਤ ਬਹੁਤ ਧੰਨਵਾਦ।